ਤੇ ਅਸੀਂ ਧਰਤੀ ਤੋਂ ਲਗਭਗ ਜਿਹੜਾ ਮੇਨ ਉਹਦਾ ਬੇਸ ਆ, ਉਹ ਤੋਂ ਥੱਲੇ 13 ਮੰਜ਼ਲੀ ਜਿੱਦਾਂ ਬਿਲਡਿੰਗ ਹੋਵੇ, ਓਨਾ ਥੱਲੇ ਆਏ ਹੋਏ ਆ। ਹਜ਼ਾਰਾਂ ਸਾਲ, ਕਈ ਹਜ਼ਾਰਾਂ ਸਾਲ ਪੁਰਾਣਾ ਪਾਣੀ ਹੈ ਜਿਹੜਾ ਸੁੱਕ ਗਿਆ ਸੀ। ਤੇ ਇਸ ਤਰ੍ਹਾਂ ਹੀ Caves ਬਣ ਗਏ ਉਹਦੇ, ਇਸ ਤਰ੍ਹਾਂ ਦੀ ਸ਼ੇਪ 'ਚ ਆ ਗਿਆ ਇਹ। ਹਾਂਜੀ, ਕਿਵੇਂ ਹੋ? ਅੱਜ ਆਪਾਂ ਧਰਤੀ ਤੋਂ ਕਾਫੀ ਥੱਲੇ ਆਏ ਆ ਤੇ ਇਹਨੂੰ Caves ਕਹਿੰਦੇ ਆ। ਜਾਂ ਪੁਰਾਣਾ ਪਾਣੀ ਸੁੱਕ ਕੇ ਤੇ ਇਹ Caves ਜਿਹੜੇ ਬਣੇ ਆ, ਦੇਖੋ ਇਦਾਂ ਦੇ। ਤੇ ਕਈ ਹਜ਼ਾਰਾਂ ਸਾਲ ਤੋਂ ਬਾਅਦ ਸੁੱਕਣ ਤੋਂ, ਪਾਣੀ ਸੁੱਕਣ ਤੋਂ ਬਾਅਦ ਇਹ ਚੀਜ਼ਾਂ ਬਣਦੀਆਂ, ਦੇਖੋ। ਤੇ ਅਸੀਂ ਧਰਤੀ ਤੋਂ ਲਗਭਗ ਜਿਹੜਾ ਮੇਨ ਉਹਦਾ ਬੇਸ ਆ, ਉਹ ਤੋਂ ਥੱਲੇ 13 ਮੰਜ਼ਲੀ ਜਿੱਦਾਂ ਬਿਲਡਿੰਗ ਹੋਵੇ, ਓਨਾ ਥੱਲੇ ਆਏ ਹੋਏ ਆ। ਸੋ ਬਹੁਤ ਵਧੀਆ ਫਨ ਆ ਇਹ ਤੇ ਸੇਫ ਆ। ਤੇ ਆ ਦੇਖੋ, ਪੁਰਾਣਾ ਪਾਣੀ ਸੁੱਕਿਆ ਹੋਇਆ ਜਿੱਦਾਂ, ਉਹਦੇ ਇਹ ਜਿਹੜੇ ਆ ਸੂਏ ਜਿਹੇ ਬਣੇ ਹੋਏ ਤਿੱਖੇ ਤਿੱਖੇ, ਤਾਂ ਤੁਸੀਂ ਦੇਖ ਸਕਦੇ ਆ। ਤੇ ਆ ਦੇਖੋ ਤੁਸੀਂ, ਇਹ ਪਾਣੀ ਸੁੱਕ ਕੇ ਇਦਾਂ ਬਣੇ ਹੋਏ ਆ। ਹਜ਼ਾਰਾਂ ਸਾਲ, ਕਈ ਹਜ਼ਾਰਾਂ ਸਾਲ ਪੁਰਾਣਾ ਪਾਣੀ ਹੈ ਜਿਹੜਾ ਸੁੱਕ ਗਿਆ ਸੀ ਤੇ ਇਸ ਤਰ੍ਹਾਂ ਹੀ Caves ਬਣ ਗਏ ਉਹਦੇ, ਇਸ ਤਰ੍ਹਾਂ ਦੀ ਸ਼ੇਪ 'ਚ ਆ ਗਿਆ ਇਹ। ਸੋ ਫਿਰ ਦੱਸ ਰਿਹਾ, 13 ਮੰਜ਼ਲੀ ਬਿਲਡਿੰਗ ਜਿੱਦਾਂ ਥੱਲੇ ਧਰਤੀ ਤੇ ਬਣੀ ਹੋਵੇ, ਓਨਾ ਥੱਲੇ ਮੈਂ ਆ ਵੀਡੀਓ ਬਣਾ ਰਿਹਾ ਤੇ ਇਹ ਚੀਜ਼ ਦੇਖਣ ਆਇਆ ਤੇ ਬਹੁਤ ਹੀ ਵਧੀਆ ਚੀਜ਼ ਆ। ਕੋਈ ਪਰਥ ਸਿਟੀ ਤੋਂ ਲਗਭਗ 300 ਕਿਲੋਮੀਟਰ ਦੇ ਕਰੀਬ ਆਪਾਂ ਦੂਰ ਆ। So thank you video watch ਕਰਨ ਲਈ। ਕੁਦਰਤ ਨਾਲ ਜੁੜੀਆਂ ਚੀਜ਼ਾਂ ਦੇਖੀਏ, ਬਹੁਤ ਕੁਝ ਪਤਾ ਲੱਗਦਾ ਵਾ। So thank you video watch ਕਰਨ ਲਈ। ਮਿਲਦੇ ਆਂ ਫਿਰ, ਰੱਬ ਰਾਖਾ।